ਜਾਂ ਤੂੰ ਮਾੜਾ ਜਿਹਾ ਉਧਰੋਂ ਐਨੂੰ ਬੈੱਡ ਵੱਲੋਂ।
ਹੈ ਵੀਰ ਜੀ ਤੁਹਾਡਾ?
ਸਰ ਜਗਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਨਗੋਟਾ ਹੈ ਜੀ।
ਤੁਹਾਡੀ ਛੱਤ ਡਿੱਗੀ, ਕਿਵੇਂ ਡਿੱਗੀ ਹੈ ਜੀ?
ਤੇ ਸਰ ਦੋ ਮਹੀਨੇ ਹੋ ਗਏ ਮੀਂਹ ਪੈਣ ਦਾ, ਬਾਰਿਸ਼ਾਂ ਦਾ ਕਰਕੇ ਨਾ, ਤੇ ਉਹ ਡਿੱਗ ਪਈ ਆ ਜੀ।
ਤੇ ਸਾਰਾ ਦੱਸੋ ਕੀ ਗੱਲਬਾਤ ਹੋਈ ਸਾਰੀ?
ਸਰ ਇਦਾਂ ਹੀ ਆ, ਮਤਲਬ ਅਸੀਂ ਦਿਨੇ ਚੱਲਿਆ ਮੈਂ ਕੰਮ ਤੇ ਚੱਲਿਆ ਤੇ ਉਹ ਇੱਕਦਮ ਡਿੱਗ ਪਈ ਛੱਤ। ਹਾਂਜੀ, ਇਹ ਬਾ ਬਾਰਿਸ਼ਾਂ ਦਾ ਕਰਕੇ ਹੀ ਸਰ ਡਿੱਗੀ ਆ ਜੀ।
ਕਿੰਨ
ਪੈਲੀਆਂ 'ਚ ਪਿੱਛੇ ਪਾਣੀ ਖੜਾ ਹੋਇਆ ਸੀ ਤੇ ਉਹ ਨੀਆਂ ਉੱਧਰੋਂ ਵੀ ਬਹਿ ਗਈਆਂ ਜੀ। ਹਾਂਜੀ, ਕੱਚੀ ਚਣਾਈ ਕੀਤੀ ਹੈ ਉੱਧਰ ਪਿੱਛੇ ਅਸੀਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਰਾ ਵੇਖ ਲਓ ਸਰ, ਸਾਹਮਣੇ ਆ ਸਰ।
ਹੂੰ।
ਹਾਂਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਸਰ ਦੋ ਆ ਜੀ।
ਤੇ ਕੀ ਕੰਮ ਕੀ ਕਰਦੇ ਤੁਸੀਂ?
ਸਰ ਮਜ਼ਦੂਰੀ ਕਰਦੇ ਆ ਜੀ, ਦਿਹਾੜੀ ਦਾ ਪਾਈ। ਉਹ ਵੀ ਸਰ ਅਹ ਜਿਉਂ ਬਾਰਿਸ਼ਾਂ ਸ਼ੁਰੂ ਹੋਈਆਂ, ਦੋ ਮਹੀਨੇ ਹੋ ਗਏ ਘਰੇ ਬੈਠੇ ਆ ਜੀ।
ਹਾਂਜੀ।
ਹਾਂਜੀ।
ਜਿਹੜੀ ਛੱਤ ਜਦੋਂ ਡਿੱਗੀ ਆ ਤੇ ਸੱਟ ਪੇਟ ਤੋਂ ਬਚਾਇਆ?
ਹਾਂਜੀ ਸਰ, ਉਦੋਂ ਅਸੀਂ ਬੱਚੇ ਇਹ ਤਿਆਰ ਕਰਨ ਦੇ ਸੀ ਤੇ ਉੱਧਰਲੇ ਕਮਰੇ 'ਚ ਅਸੀਂ।
ਹਾਂਜੀ।
ਹਾਂਜੀ।
ਰਾਤ ਡਿੱਗੀ ਕਿ ਦਿਨੇ ਹੀ?
ਇਹ ਦਿਨੇ ਡਿੱਗੀ ਹੈ ਜੀ ਸਰ।
ਠੀਕ ਹੈ। ਕਿੰਨੇ ਕਮਰੇ ਕਿੰਨੇ ਆਏ?
ਇਹ ਸਰ ਦੋ ਕਮਰੇ ਆ ਜੀ।
ਤਾਂ
ਦੋਵਾਂ 'ਚ ਹੀ ਸਿਉਂਕ ਪਈ ਹੈ?
ਦੋਵਾਂ 'ਚ ਸਰ ਇਹ ਸਿਉਂਕ ਪਈ, ਉਹ ਵੀ ਤਾਂ ਉਹਦਾ ਵੀ ਪਤਾ ਨਹੀਂ ਕਦੋਂ ਡਿੱਗ ਪੈਣੀ ਹੈ ਜੀ।
ਤਾਂ ਵੇਖਿਆ ਤੇ ਆ ਕ- ਕੰਧਾਂ ਦੇ ਵਿੱਚ ਜਿਹੜੀਆਂ ਤੀੜਾਂ ਵੀ ਆਈਆਂ ਪਈਆਂ, ਕੀ ਇਹ ਕੀ ਮਸਲਾ ਹੈ?
ਹਾਂਜੀ ਹਾਂਜੀ। ਇਹ ਸਰ ਪਿੱਛੇ ਪਾਣੀ ਜਿਹੜਾ ਖ- ਖੜਦਾ ਨਾ ਬਾਰਿਸ਼ਾਂ ਦਾ, ਤੇ ਉਹ- ਉਹਦਾ ਕਰਕੇ ਮਤਲਬ ਨੀਆਂ ਬਹਿ ਗਈਆਂ ਜੀ।
ਹਾਂਜੀ। ਹਾਂਜੀ। ਤਾਂ ਕਿਸੇ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਸਰ ਤੁਹਾਨੂੰ ਪਤਾ ਹੁਣ ਘਰਾਂ ਵਰਗੇ ਘਰ ਵਾ ਸਾਰੇ, ਹੁਣ ਮਤਲਬ ਕਿ ਹੁਣ ਖੜੇ ਉੱਦਾਂ ਵੀ ਕੋਈ ਟੀਨਾ ਪਾਉਣ ਵਾ, ਇਹ ਉਹਦਾ ਛੱਤ ਦਾ ਪਤਾ ਨਹੀਂ ਕਦੋਂ ਡਿੱਗ ਪੈਣੀ ਆ, ਤੇ ਉਹਦੇ ਕਾਰਨ ਅਸੀਂ ਆਖਿਆ ਵੀ ਹੁਣ ਟੀਨਾ ਪਾ ਕੇ ਤੇ ਉਹਦੇ ਵਿੱਚ ਰਹਿੰਦੇ ਆ, ਜਿੰਨਾ ਚਿਰ ਕੋਈ ਮਦਦ ਨਹੀਂ ਕੀਤੀ ਜਾਂਦੀ ਕਿਸੇ ਦੀ।
ਹੂੰ। ਹਾਂਜੀ। ਤਾਂ ਕੀ ਹੁਣ ਅਪੀਲ ਕਰੋਗੇ?
ਇਹ ਸਾਰਾ ਅਸੀਂ ਕਹਿੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ, ਵੀ ਦੋ ਮਹੀਨੇ ਹੋ ਗਏ ਸਰ ਦਿਹਾੜੀ ਨਹੀਂ।
ਹੂੰ।
ਵੀ ਜੇਕਰ ਕਿਸੇ ਨੇ ਤੁਹਾਡੇ ਨਾਲ ਕੋਈ ਮਦਦ ਕਰਨੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਸਰ, ਸਾਡਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੰਤਾਲੀ ਅਠਾਹਠ ਜ਼ੀਰੋ ਬਤਾਲੀ।
ਇੱਕ ਵਾਰੀ ਦੁਬਾਰਾ ਕਰ ਦਿਓ ਜੀ।
ਨੜਿਨਵੇਂ ਇੱਕ ਸੰਤਾਲੀ ਅਠਾਹਠ ਜ਼ੀਰੋ ਬਤਾਲੀ।
ਪਿੰਡ ਕਿਹੜਾ?
ਪਿੰਡ ਸਰ ਪਨਗੋਟਾ ਜੀ।
ਤਹਿਸੀਲ ਕਿਹੜੀ ਹੈ?
ਤਹਿਸੀਲ ਪੱਟੀ ਹੈ ਜੀ, ਜ਼ਿਲ੍ਹਾ ਤਰਨ ਤਾਰਨ।
ਕੀ ਨਾ ਪੈਂਦਾ ਤੁਹਾਡਾ?
ਹਰਜਿੰਦਰ ਕੌਰ।
ਕੀ ਗੱਲ ਹੋਈ ਜਿਹੜੀ ਕਮਰੇ ਦੀ ਛੱਤ ਡਿੱਗੀ ਹੈ?
ਭਾਜੀ, ਸਵੇਰੇ ਅਸੀਂ ਉੱਠੇ ਹਾਂ, ਚਾਹ ਚੂਹ ਪੀਤੀ, ਨਿਆਣੇ ਤਿਆਰ ਕਰਨ ਦੇ ਹਾਂ ਤੇ ਅਚਾਨਕ ਹੀ ਛੱਤ ਡਿੱਗ ਪਈ ਸਾਡੀ।
ਤੇ ਕੀ ਕੰਮ ਕੀ ਕਰਦੇ ਤੁਹਾਡੇ ਘਰ ਵਾਲੇ?
ਇਹ ਦਿਹਾੜੀ ਧੱਪਾ ਹੀ ਕਰਦੇ ਵਾ।
ਕਿਸ ਤਰ੍ਹਾਂ ਫਿਰ ਗੁਜ਼ਾਰਾ ਚੱਲਦਾ ਤੇ ਘਰ ਦਾ ਜਿਵੇਂ ਛੱਤ ਡਿੱਗੀ ਹੈ?
ਐਵੇਂ ਹੀ ਆ ਵੀਰ, ਹੁਣ ਤਾਂ ਵਿਆਜੀ ਫੜ ਕੇ ਪੈਸੇ ਤੇ ਹੁਣ ਛੱਤ ਦੂਜੀ ਵੀ ਸਾਡੀ ਡਿੱਗ ਪੈਣੀ ਉਹਨਾਂ ਚਿਰ ਨੂੰ, ਤੇ ਅਸੀਂ ਆ ਬੱਚਿਆਂ ਦਾ ਬਚਾਅ ਕਰਨ ਵਾਸਤੇ ਅਸੀਂ ਹੁਣ ਟੀਨਾਂ ਪਾਉਣ ਲੱਗੇ ਹਾਂ।
ਤਾਂ ਕਿੰਨੀਆਂ ਕੋਈ ਜਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਸਰ ਜੀ, ਮੁਸ਼ਕਲਾਂ ਤਾਂ ਵਾਧੂ ਆਉਣ ਡਈਆਂ, ਹੁਣ ਖਰਚੇ ਵੀ ਦੋ ਮਹੀਨੇ ਤੇ ਹੋ ਗਏ ਅਸੀਂ ਘਰੇ ਬੈਠੇ ਹਾਂ ਤੇ ਖਰਚਾ ਵੀ ਸਾਨੂੰ ਹੁਣ ਚਾਹੀਦਾ ਹੀ ਆ ਸਰਕਾਰ ਨੂੰ, ਤਾਂ ਅਸੀਂ ਇਹੋ ਆਨੇ ਆ ਵੀ ਸਾਡਾ ਮਦਦ ਕੀਤੀ ਜਾਵੇ।
ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਸਰ ਪਨਗੋਟਾ ਜੀ, ਤਹਿਸੀਲ ਪੱਟੀ ਹੈ।
ਕੀ ਗੱਲ ਹੋਈ ਆ? ਕੀ ਗੱਲ ਹੋਈ ਜਿਹੜੇ ਵੀਰ ਦੀ ਛੱਤ ਡਿੱਗੀ ਹੈ ਜੀ?
ਸਰ, ਜਿਸ ਤਰ੍ਹਾਂ ਸਾਰੇ ਹੋਣ ਦਿਆ ਵਾ, ਮੀਂਹ ਕਿੰਨੇ ਦਿਨ ਪੈਂਦਾ ਰਿਹਾ ਤੇ ਬਾਲੇ ਹੈਗੇ ਆ, ਇਹ ਸਾਰੇ ਹੀ ਸਿਉਂਕ ਨਾਲ ਖਾਧੇ ਹੋਏ ਆ। ਤੇ ਅਜੇ ਇੰਨਾ ਵਾ ਕਿ ਚਲੋ ਜਾਨ ਦਾ ਜਿਹੜਾ ਵਾ ਉਹ ਕੋਈ ਨਹੀਂ ਨੁਕਸਾਨ ਹੋਇਆ। ਤੇ ਦੋ ਮਹੀਨੇ ਤੇ ਇਹਨਾਂ ਨੂੰ ਹੋ ਗਏ ਇਹਨਾਂ ਘਰੇ ਬੈਠਿਆਂ ਨੂੰ। ਤੁਹਾਨੂੰ ਪਤਾ ਫਿਰ ਇੱਧਰ ਪਿੱਛੇ ਪੈਲੀਆਂ ਵਾ, ਉੱਥੇ ਸਾਰਾ ਪਾਣੀ ਖੜਿਆ ਰਹਿੰਦਾ ਤੇ ਬਾਲੇ ਐਨ ਗਲ ਚੁੱਕੇ ਆ। ਜਿਹੜਾ ਨਾਲ ਦਾ ਕਮਰਾ ਵਾ, ਇਹਦੇ ਵੀ ਸਾਰਾ ਇਹੋ ਕੁਛ ਹੀ ਆ ਤੇ ਉਹਦਾ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਉਹਨੇ ਥੱਲੇ ਆ ਜਾਣਾ। ਹੁਣ ਆਹ ਟੀਨਾਂ ਪਈਆਂ ਵਾ ਜੀ, ਹੁਣ ਇਹ ਟੀਨਾਂ ਪਾ ਕੇ ਇੱਥੇ ਉਹਨਾਂ ਚਿਰ ਗੁਜ਼ਾਰਾ ਹੋਇਆ ਕਰਨਗੇ ਹੁਣ।
ਤਾਂ ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ ਜਿਹੜੀ ਤੁਹਾਡੀ?
ਦਾਨੀ ਵੀਰਾਂ ਨੂੰ ਸਰ ਜੀ ਇਹੋ ਹੀ ਆ ਕਿ ਹੁਣ ਜਿਸ ਤਰ੍ਹਾਂ ਤੁਸੀਂ ਸਾਰਿਆਂ ਦੀ ਮਦਦ ਕਰਨ ਦੇ ਜੇ, ਬਹੁਤ ਵਧੀਆ ਕਰਨ ਦੇ ਆ, ਇਹੋ ਆਪਣੇ ਅਹ, ਪੰਜਾਬ ਦਾ ਵਾਧਾ ਵਾ ਤੇ ਸਾਨੂੰ ਉਮੀਦ ਆ ਕਿ ਸਾਰੇ ਕਰਨਗੇ, ਏਡੀ ਗੱਲ ਨਹੀਂ ਆ। ਨੂੰ ਬੇਨਤੀ ਆ ਆਪਣੀ ਕਿ ਜਿਸ ਤਰ੍ਹਾਂ ਸਾਰਿਆਂ ਦੀ ਮਦਦ ਕਰਨ ਦਾ, ਇਹਦੀ ਗਰੀਬ ਦੀ ਵੀ ਕਰ ਦੇਣ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਹੋਊਗੀ ਜੀ। ਕੋਲੋਂ ਤੇ ਹਰ ਤੋਂ ਦਿੱਤੇ ਨਹੀਂ ਜਾਣੇ, ਕਿਉਂਕਿ ਆਹ ਤੁਹਾਡੇ ਸਾਹਮਣੇ ਟੀਨਾਂ ਲਿਆਂਦੀਆਂ ਵਾ ਪੁਰਾਣੀਆਂ ਤੇ ਇਹੋ ਪਾ ਕੇ ਹੁਣ ਗੁਜ਼ਾਰਾ ਕਰਨਾ ਉਹਨਾਂ ਨੇ, ਕਿਉਂਕਿ ਘੱਟੋ ਘੱਟ ਬੱਚਿਆਂ ਦੀ ਜਾਨ ਤੇ ਬਚੂਗੀ। ਜਿਹੜਾ ਹੁਣ ਆਹ ਤੁਹਾਡੇ ਨਾਲ ਦੇ ਕਮਰਾ ਵਾ, ਇਹਦਾ ਪਤਾ ਹੀ ਕੋਈ ਨਹੀਂ ਕਿਹੜੇ ਵੇਲੇ ਥੱਲੇ ਆ ਜਾਣਾ ਉਹਨੇ। ਸਾਰੇ ਹੀ ਸਿਉਂਕ ਨਾਲ ਖਾਧੇ ਹੋਏ ਬਾਲੇ।